ਉਹ ਕੋਠਾ ਜਿਹਾ ਵੀ ਡਿੱਗਣ ਵਾਲਾ ਹੈ। ਇਹ ਹੈ ਜੀ ਘੱਗਰ, ਘੱਗਰ ਦਰਿਆ। ਜਦੋਂ ਇਹ ਆਪਦੇ ਆਈ ਤੇ ਆਉਂਦਾ ਨਾ, ਤੇ ਨਾਲ ਨਾਲ ਵਾਲੇ ਪਿੰਡਾਂ ਦੀਆਂ ਚੀਕਾਂ ਕਢਾ ਦਿੰਦਾ, ਚੀਕਾਂ। ਅਜੇ ਤਾਂ ਇਹ ਸ਼ਾਂਤ ਚੱਲੀ ਜਾਂਦਾ, ਥੋੜ੍ਹਾ ਘਣਾ ਚੜ੍ਹ ਜਾਂਦਾ ਤੇ ਉਤਰ ਜਾਂਦਾ। ਹਜੇ ਤਾਂ ਇਹ ਮਸਤ ਚੱਲੀ ਜਾਂਦਾ। ਪਰ ਜਦੋਂ ਇਹਨੂੰ ਹਰਖ ਆ ਜਾਂਦਾ, ਗੁੱਸਾ ਆ ਜਾਂਦਾ, ਉਦੋਂ ਚੁਕਾਉਂਦਾ ਇਹ ਪੂਛ, ਉਦੋਂ ਦਿਖਾਉਂਦਾ ਫਿਰ ਇਹ ਤਾਰੇ, ਉਦੋਂ ਦੋ ਹੱਥ ਕਰਾਉਂਦਾ। ਸੋ ਹਜੇ ਤਾਂ ਪਾਣੀ ਥੋੜ੍ਹਾ, ਬਾਕੀ ਕਹਿੰਦੇ ਆ ਵੀ ਪਾਣੀ ਆਊਗਾ। ਕੰਮ ਚੱਲੀ ਜਾਂਦਾ, ਹੁਣੇ ਕੰਮ ਚੱਲੀ ਜਾਂਦਾ। ਦੇਖ ਗੱਟੇ ਗੁੱਟੇ ਲਾਈ ਜਾਂਦੇ ਹੈਗੇ। ਇੱਕ ਖਾਨੇ ਦੀ ਰਹਿ ਗਈ ਛੱਤ, ਹਜੇ ਸ਼ਾਂਤ ਹੈ ਕੋਈ। ਉਹ ਕੋਠਾ ਜਿਹਾ ਵੀ ਡਿੱਗਣ ਵਾਲਾ ਹੈ। ਪਾਣੀ ਦੇਖ ਲਓ, ਮੀਂਹ ਦੇਖ ਲਓ ਕਿੰਨਾ ਪਿਆ। ਇੱਥੋਂ ਪਤਾ ਲੱਗਦਾ ਵੀ ਕਿੰਨਾ ਮੀਂਹ ਪਿਆ, ਖਾਲੀ ਸੀ। ਹੁਣ ਹਿਸਾਬ ਲਾ ਲਓ ਵੀ ਕਿੰਨਾ ਮੀਂਹ ਪਿਆ ਸੀ। ਉਹ ਕੀ ਆਈ ਜਾਂਦਾ ਓਏ ਨਾਲੀ 'ਚ।